ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਜੀ ਸਰਹੰਦ ਮੱਥਾ ਟੇਕਣ, ਤੇ ਮੈਂ ਪਹਿਲੀ ਵਾਰ ਜਾ ਰਹੀ ਹਾਂ। ਨਾਲ ਮੇਰੀ ਭੈਣ ਰੈਡੀ ਹੋ ਗਈ ਆ ਤੇ ਮੰਮਾ ਵੀ ਕਹਿੰਦੇ ਮੈਂ ਵੀ ਜਾਣਾ, ਤੇ ਚਲੋ ਆਪਾਂ ਮੰਮੀ ਨੂੰ ਵੀ ਘੁਮਾਉਂਦੇ ਆ। ਪਾਪਾ ਜੀ ਕਹਿੰਦੇ ਨਹੀਂ ਜਾਣਾ, ਤੇ ਅੱਜ ਆਪਾਂ ਮੰਮਾ ਨੂੰ ਲੈ ਕੇ ਜਾ ਰਹੇ ਆ ਘੁਮਾਉਣ ਲਈ, ਤੇ ਆਪਾਂ ਰੈਡੀ ਹੋ ਕੇ ਤੇ ਬੱਸ ਦੇਖਦੇ ਆ। ਹਾਂਜੀ, ਮਿਲਦੇ ਆਪਾਂ ਅੱਗੇ ਫਿਰ। ਅਸੀਂ ਤਿਆਰ ਹੋ ਗਏ। ਮੰਮੀ ਤਿਆਰ ਆ? ਲੈ ਕੇ ਨਹੀਂ ਆਣਾ ਕਦੇ ਆਉਣਾ ਜਾਣਾ। ਠੀਕ ਹੈ ਜੀ, ਬਾਏ। ਅਸੀਂ ਚੱਲੇ ਆ ਸਰਹੰਦ, ਚੱਲਣਾ? ਠੀਕ ਆ, ਬਾਏ। ਲਓ ਜੀ ਮਤੇ, ਬਾਏ ਵੀਰੇ। ਆ ਮੈਂ ਕਿ ਤਿਆਰ ਹੋ ਗਈ। ਸੰਦੀਪ ਵੀ ਚੱਕੂ ਹੋਰ ਦਾ ਹੋਵੇ। ਲਓ ਜੀ, ਕੰਬਲ ਕੋਟੀਆਂ ਸਾਰਾ ਕੁਝ ਪੈਕ ਕਰ ਲਿਆ, ਆਪਾਂ ਤਿਆਰ ਹੋ ਗਏ।
ਆ ਸੰਡੇ ਸੇਲ ਵਾਲਾ।
ਮੈਂ ਬਹੁਤ ਖੁਸ਼ ਲੱਗਣ ਆ ਰਹੇ ਆ। ਖੁਸ਼ ਆ? ਚੱਲੀਏ ਜੀ, ਆਪਾਂ ਹੋ ਗਏ ਤਿਆਰ। ਮੈਂ ਕਿ ਰੈਡੀ ਆ, ਚੱਲੀਏ। ਗੁਰਦੁਆਰਾ ਆ ਗਿਆ ਜੀ, ਦੇਖੋ ਆਪਣੀ ਬੱਸ ਲੱਗੀ ਪਈ ਗੁਰਦੁਆਰੇ ਕੋਲ। ਇਹ ਸਾਡੇ ਪਿੰਡ ਦਾ ਗੁਰਦੁਆਰਾ। ਬੱਸ ਹੋ ਖੜੀ, ਅਸੀਂ ਨੇੜੇ ਜਾ ਕੇ ਦਿਖਾਉਂਦੇ ਤੁਹਾਨੂੰ। ਸਤਿ ਸ੍ਰੀ ਅਕਾਲ, ਕਿਵੇਂ ਹੋ?
ਹੈਲੋ ਜੀ, ਕਿਵੇਂ ਹੋ? ਵਧੀਆ, ਤੁਸੀਂ ਦੱਸੋ?
ਠੀਕ ਆ ਜੀ। ਭਾਬੀ ਸਤਿ ਸ੍ਰੀ ਅਕਾਲ। ਤਾਈ ਚਲੋ ਚੱਲੀਏ, ਚਲੋ ਚੱਲੀਏ। ਸਤਿ ਸ੍ਰੀ ਅਕਾਲ ਤਾਈ।
ਮਗਰ ਜਾਣਾ ਏ।
ਬੱਸ ਤੁਰਨ ਲੱਗੀ।
ਚੱਲੀਏ ਤਾਂ ਥੱਲੇ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਤੁਰਨ ਲੱਗੇ ਜੀ।
ਆ ਇੱਥੇ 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 ਆ ਕੁੜੀ ਰੋਈ ਜਾਂਦੀ ਨੀ ਭੈਣੇ, ਆ ਜਾ।
ਜੀ ਬੱਸ ਸਟਾਰਟ ਹੋ ਗਈ ਆ, ਅਸੀਂ ਬੈਠੇ ਆ ਤੇ ਬੱਸ ਤੁਰਨ ਲੱਗੀ ਆ।
ਬਾਈ ਜੀ, ਇੱਕ ਵਾਰੀ ਦੇਖ ਲਿਓ।
ਸਤਿ ਸ੍ਰੀ ਅਕਾਲ। ਲਓ ਜੀ, ਬੱਸ ਤੁਰ ਪਈ ਆ। ਡੈਡੀ ਬਾਏ। ਗੁਰਦੁਆਰਾ ਦੇਖੋ ਸਾਡਾ ਪਿੰਡ ਤੁਰ ਪਿਆ ਜੀ ਬੱਸ। ਇੱਕ ਤਰੀਕ ਤੱਕ ਆ ਬੱਸ। ਪਰ ਰਸਤੇ ਚ ਪੀਣ ਲੱਗ ਕੇ ਚਾਹ। ਤੇ ਕਿੱਥੇ ਆ ਗਏ ਮੈਂ ਕਿਹਾ ਆਪਾਂ?
ਪਤਾ ਨਹੀਂ, ਪੈਟਰੋਲ ਪੰਪ ਤੇ ਆ।
ਅਸੀਂ ਪੈਟਰੋਲ ਪੰਪ ਤੇ ਤੇਲ ਤਾਂ ਪਵਾ ਲਈਏ। ਮੈਂ ਪਹਿਲੀ ਵਾਰ ਜਾ ਰਹੀ ਸਰਹੰਦ, ਮੈਨੂੰ ਬਹੁਤ
ਵੀਰ
ਅਸੀਂ ਜੀ ਹੁਣ ਮੱਥਾ ਟੇਕਣ ਲੱਗੇ। ਨਾ ਜਾਇਓ, ਚਲੋ ਚੱਲੀਏ ਮੈਂ ਕਿਹਾ। ਲਓ ਜੀ, ਹੁਣ ਆਪਾਂ ਗੁਰਦੁਆਰੇ ਮੱਥਾ ਟੇਕਣ ਲੱਗੇ ਜੀ।
ਉਤਾਰ ਦੋ ਜੋੜੇ ਤਾਂ।
ਆ ਜਾਓ,
ਛਾਲ ਤਾਂ ਤੇਰੋ
ਚਲੋ ਮੈਂ ਕਿਹਾ। ਜੀ ਆਪਾਂ ਹੁਣ ਗੁਰਦੁਆਰੇ ਮੱਥਾ ਟੇਕਣ ਚੱਲੇ ਜੀ। ਹਾਂ, ਵਾਹਿਗੁਰੂ।
ਪਰ ਮੱਥਾ ਟੇਕਣ ਜਾ ਰਹੇ ਹਾਂ। ਨੀਚੇ ਗੁਰਦੁਆਰਾ, ਉੱਪਰ ਜਾ ਕੇ ਦਿਖਾਉਂਦੇ ਤੁਹਾਨੂੰ ਅੱਗੇ। ਦੇਖੋ, ਸਾਡੇ ਸਾਰੇ ਜਣੇ ਆ ਰਹੇ ਆ। ਕਿੱਧਰ ਜਾ ਰਹੇ? ਇੱਧਰ ਆਉਣਾ। ਸਤਨਾਮ ਵਾਹਿਗੁਰੂ। ਦੇਖੋ, ਦੇਖਣ ਵਾਲੀ ਚੀਜ਼ ਆ। ਸਤਨਾਮ ਵਾਹਿਗੁਰੂ। ਨਿਸ਼ਾਨੀਆਂ ਸੰਤ ਬਾਬਾ ਅਵਤਾਰ ਸਿੰਘ ਜੀ ਦੇ ਸਮੇਂ ਦੀਆਂ ਯਾਦਗਾਰੀ ਵਿਰਾਸਤੀ ਵਸਤਾਂ, ਨਿਸ਼ਾਨੀਆਂ ਤੇ ਤੋਸਾਖਾਨਾ। ਦੇਖੋ ਜੀ।
ਹੂੰ।
ਜੀ ਆਪਾਂ ਗੁਰੂ ਕਾ ਲੰਗਰ ਛਕ ਲਿਆ ਸੀ। ਉਹ ਤਾਂ ਬਹੁਤ ਟੇਸਟੀ ਸੀਗਾ ਲੰਗਰ, ਬਹੁਤ ਸਵਾਦ ਸੀ।
ਬਹੁਤ ਸਵਾਦ ਸੀ।
ਹੁਣ ਆਪਾਂ ਲੰਗਰ ਛਕ ਲਿਆ ਤੇ ਹੁਣ ਆਪਾਂ ਆਪਣੀ ਬੱਸ 'ਚ ਬਹਿੰਦੇ ਆ ਤੇ ਅੱਗੇ ਜਾਣਾ ਆਪਾਂ ਸਰਹੰਦ, ਤੇ ਦੇਖਦੇ ਹਾਂ ਉੱਥੇ ਵੀ ਜਾ ਕੇ। ਮੈਂ ਪਹਿਲੀ ਵਾਰ ਜਾਣਾ। ਆਪਾਂ ਆਪਣੀ ਸੀਟ ਤੇ ਆ ਕੇ ਬਹਿ ਗਏ। ਹੁਣ ਆਪਾਂ ਚੱਲੇ ਅੱਗੇ ਸਰਹੰਦ। ਸਾਰੇ ਗਏ, ਸਾਡੀ ਬੱਸ ਖਾਲੀ, ਸਾਰੇ ਲੰਗਰ ਛਕਣ ਗਏ ਆ ਤੇ ਮੈਂ ਪਹਿਲਾਂ ਛਕ ਲਿਆ ਲੰਗਰ।
ਉੱਥੇ ਘੇਰ ਕੇ ਖੜ ਕੇ ਫੋਟੋ।
ਅੱਜ ਅਸੀਂ ਪਹੁੰਚ ਗਏ ਸਰਹੰਦ। ਇਹ ਫਤਿਹ ਸਾਹਿਬ ਦਾ ਪਤਾ ਨਹੀਂ ਜੀ। ਬਾਕੀ ਤੁਹਾਨੂੰ ਅੱਗੇ ਦਿਖਾ ਦਿੰਦੇ ਆ। ਸਾਡੇ ਸਾਰੇ ਫੈਮਿਲੀ ਜਾ ਰਹੀ ਆ ਸਾਡੇ ਪਿੰਡ ਦੇ। ਬਾਬਾ ਜੀ ਦਾ ਲੰਗਰ ਲੱਗਿਆ ਪਿਆ। ਦੇਖੋ ਜੀ, ਗੁਰੂ ਕਾ ਲੰਗਰ ਲੱਗ ਗਿਆ। ਮੈਂ ਕਿਹਾ ਖਾਣਾ ਕੁਛ।
ਆ ਪਿੱਛੇ ਪਿੱਛੇ ਵੰਡੋ ਇੱਕ ਇੱਕ।
ਚੌਲਾਂ ਦਾ ਲੰਗਰ ਲੱਗ ਗਿਆ ਜੀ।
ਫੜੋ ਨੀ।
ਬਸ ਸਰਹੰਦ ਪਹੁੰਚ ਗਏ ਲੱਗ ਗਿਆ। ਪਟਿਆਲੇ ਤੋਂ ਗਾਂਹ ਸੀ ਆ ਕੇ ਜਾਣਾ ਪਤਾ ਨਹੀਂ। ਖਾਣ ਲੱਗ ਸੀ ਚਿੰਗਮ।
ਕੁੜੀ ਨੂੰ ਹੁਣ ਲਿਆ ਨਹੀਂ ਸਕਦੇ ਕੱਲੀ।
ਠੰਡ ਬਹੁਤ ਆ ਨਾ ਯਾਰ। ਹਨਾ ਮੈਂ ਲਓ ਜੀ, ਆ ਗਏ ਆਪਾਂ ਸਰਹੰਦ। ਬਹੁਤ ਰੌਣਕ। ਗੁਰਦੁਆਰਾ ਮਾਈ
ਇੱਕ ਹੋਰ ਵੀ ਗੁਰਦੁਆਰੇ ਦੇ ਵਿੱਚ ਜੇ ਉੱਧਰ ਵੀ ਆਏ ਸੀ ਆਪਾਂ।
ਸਾਰੀ ਸੰਗਤ ਬੈਠੀ ਸਾਡੀ।
ਇਹ ਗੁਰਦੁਆਰਾ ਬਹੁਤ ਵੱਡਾ।
ਸਤਨਾਮ ਵਾਹਿਗੁਰੂ। ਸਾਰੇ ਜਣੇ ਸਤਨਾਮ ਵਾਹਿਗੁਰੂ ਜੀ ਕਰ ਰਹੇ। ਮੈਂ ਕਿਹਾ ਤੁਸੀਂ ਬੋਲੋ। ਸਤਨਾਮ। ਮੈਂ ਕਿਹਾ ਸੌਂ ਗਏ ਸੀ? ਨਹੀਂ ਪੈਂਦਾ। ਰਾਤ ਹੋ ਗਈ, 6 ਵੱਜ ਗਏ, ਅਸੀਂ ਸੁਬਾਹ 1 ਵਜੇ ਤੁਰੇ ਆ। ਦੁਪਹਿਰ ਹੁੰਦਾ ਤੇ ਦੁਪਹਿਰ 1 ਵਜੇ ਤੁਰੇ ਆ, ਸ਼ਾਮ ਦੇ 6 ਵੱਜ ਗਏ। ਸਰਹੰਦ ਬਹੁਤ ਦੂਰ ਆ, ਠੰਡ ਬਹੁਤ ਆ। ਫਤਹਿਗੜ੍ਹ ਸਾਹਿਬ, ਨਗਰ ਕੌਂਸਲ ਸਰਹੰਦ ਫਤਹਿਗੜ੍ਹ ਸਾਹਿਬ ਆਪਾਂ ਪਹੁੰਚ ਗਏ ਹਾਂ। ਦੇਖੋ ਅੱਗੇ ਲਓ ਜੀ, ਕਿੰਨੀ ਠੰਡ ਆ।
ਨਹੀਂ ਆ ਕੋਈ ਫੋਨ ਲਾਈ ਉਹਨੂੰ ਕੁੜੀ ਨੂੰ ਦੱਸ ਦੇ।
ਦੇਖੋ ਬਾਬਾ ਜੀ ਭੀੜ।
ਹਾਂ, ਬਸ ਮੈਂ
ਆਪਾਂ ਪਹੁੰਚ ਗਏ ਸਰਹੰਦ, ਇੱਥੇ ਲੱਗਿਆ ਲੰਗਰ।
ਫਤਹਿਗੜ੍ਹ ਸਾਹਿਬ, ਫਤਹਿਗੜ੍ਹ ਸਾਹਿਬ।
<coughs>
ਦੋ ਅੱਧੇ ਮੁੜੀ ਜਾਂਦੇ ਆ, ਅੱਧੇ ਆਈ ਜਾਂਦੇ ਆ, ਅੱਧੇ ਮੁੜੀ ਜਾਂਦੇ, ਬਾਹਲਾ ਇਕੱਠ ਆ। ਹਾਂ, ਬਸ ਮੈਂ ਬਸ ਪਹੁੰਚ ਗਿਆ।
ਕਿੱਥੇ ਆ?
ਸਨੀ ਆ।
ਚੱਲ ਰਿਹਾ, ਸੇਵਾ ਹੋ ਰਹੀ ਆ।
ਕਿਵੇਂ ਆ? ਆਪਣੇ ਦਾ ਪਤਾ ਨਹੀਂ ਕਿੱਥੇ ਆਉਣਾ ਉੱਥੇ ਗੁਰਦੁਆਰੇ। ਸਨੀ ਹੈ। ਹੋਰ ਕੱਢਣਗੇ ਕੱਲ ਨੂੰ। ਸਨੀਆ, ਸਨੀ ਇੱਥੇ ਨਹੀਂ ਰਹਿੰਦਾ ਸੀਗਾ। ਮੇਰੀ ਭੈਣ ਦਾ ਮੁੰਡਾ। ਹਾਂ, ਉਹ ਹੈ। ਮੈਂ ਦੂਰ ਜਾਣ ਤੋਂ ਪਤਾ ਲੱਗਦਾ ਹਾਂ, ਤੇਰੇ ਨਾਲ।
ਬੰਦਾ ਬਹਾਦਰ ਆ ਜੀ, ਬਾਬਾ ਬੰਦਾ ਬਹਾਦਰ।
ਵੀਰੇ, ਕਿੱਥੇ ਉਤਾਰੋਗੇ? ਕਿੱਥੇ ਉਤਾਰੋਗੇ?
ਦਰਬਾਰ ਸਾਹਿਬ ਕੋਲੇ ਕੋਲੇ।
ਬਾਹਲਾ ਤੁਰਨਾ ਨਾ ਪਏ।
ਜਾ ਕੇ
ਉੱਥੇ ਜਿੱਤਣੀ ਹੈ, ਜਿੱਤਣਾ ਨਹੀਂਗਾ।
ਬਾਜ਼ਾਰ ਤੋਂ ਸਮਾਨ ਬਹੁਤ ਘੈਂਟ ਘੈਂਟ ਆ। ਮੈਂ ਕਹਿੰਦਾ ਆਮ ਪਾਪੜ ਵੇਖ ਕੇ ਲਾਲਾ ਡਿੱਗਣ ਲੱਗ ਗਿਆ। ਆਮ ਪਾਪੜ ਬਹੁਤ ਟੇਸਟੀ ਹੁੰਦਾ ਤੇ ਆ ਯੈਲੋ ਕਲਰ ਵਾਲਾ। ਦੇਖੋ ਜੀ, ਬਾਜ਼ਾਰ
ਉਰੇ ਆ ਜਾ, ਉਰੇ, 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 ਉਰੇ ਆ ਜਾ, ਇੱਥੇ ਆ ਜਾ।
ਸਮਾਨ ਬਹੁਤ ਘੈਂਟ ਮਿਲਦਾ।
ਉਰੇ ਆ ਜਾ, ਇੱਥੇ ਹਵਾ ਲੈਣੀ ਹੈ ਤਾਂ।
20 ਰੁਪਏ ਦੀ ਕੋਟੀ, 20 ਰੁਪਏ ਦੀ ਕੋਟੀ। ਹੈਲੋ, ਆਪਾਂ ਸਰਹੰਦ ਪਹੁੰਚ ਗਏ, ਹੁਣ ਆਪਾਂ ਉਤਰਨ ਲੱਗੇ ਵਾ। ਧਿਆਨ ਨਾਲ ਉਤਰੋ ਸਾਰੇ ਜਾਣੇ।
ਮੇਰੀਆਂ ਜਰਾਬਾਂ।
ਬਸ ਕਰ, ਥੱਲੇ ਡਿੱਗ ਗਏ। ਤੇ ਆਪਾਂ ਸਮਾਨ ਚੱਕ ਕੇ ਹੋ ਗਏ ਰੈਡੀ। ਦੇਖੋ ਸਾਡੇ ਸਮਾਨ ਚੱਕ ਮੰਮੀ ਮੈਂ ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਬਾਜ਼ਾਰ ਵੱਲ। ਦੇਖਦੇ ਹਾਂ ਸਰਹੰਦ ਦਾ ਗੁਰਦੁਆਰਾ। ਬਹੁਤ ਘੈਂਟ ਚੀਜ਼ਾਂ ਤਾਂ ਦੇਖੋ ਬਾਜ਼ਾਰ, ਪਰ ਚਿੱਕੜ ਬਹੁਤ ਆ ਮੀਂਹ ਦੇ ਕਾਰਨ। ਲਓ ਜੀ, ਆਪਾਂ ਜਾ ਰਹੇ ਹਾਂ। ਜਾ ਰਹੇ ਹਾਂ ਗੁਰਦੁਆਰਾ ਸਾਹਿਬ ਠੰਡਾ ਬੁਰਜ ਤੇ ਆਪਾਂ ਰਸਤੇ 'ਚ ਆ ਤੇ ਜਾ ਰਹੇ ਹਾਂ।
ਚਲੋ ਆ ਕਿੰਨੇ।
ਗੁਰਦੁਆਰਾ ਘੈਂਟ ਸਜਾਣਾ ਮੈਂ ਕਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਸਰਹੰਦ ਪਹੁੰਚ ਗਏ ਤੇ ਆਪਾਂ ਬੈਠਣ ਦਾ ਜੁਗਾੜਮੈਂਟ ਕਰ ਲਿਆ ਤੇ ਦੇਖੋ ਜੀ, ਸਾਰੇ ਅਰੇਂਜਮੈਂਟ ਕਰ ਲਿਆ ਬੈਠਣ ਦਾ। ਸਾਡੇ ਪਿੰਡ ਦੇ ਸਰਪੰਚ ਜੀ
ਤੇ ਸਾਡੇ ਤਾਇਆ ਜੀ।
ਤਾਇਆ ਜੀ ਤੇ ਆਹ ਦੇਖੋ ਤਾਈ ਮੇਰੀ ਬੈਠੀ ਆ।
ਕਿੱਥੇ ਮੈਂ ਆਈ ਇਸ ਵਿੱਚ।
ਅਸੀਂ ਕੰਬਲ ਕੁੰਬਲ ਲਾ ਲਿਆ, ਠੰਡ ਲੱਗਦੀ ਆ, ਮੰਮਾ ਪਏ ਆ। ਭੈਣ ਜੀ ਕੀ ਕਰਦੇ ਆ? ਠੰਡ ਬਹੁਤ ਆ ਬਾਬੇ। ਹੁਣ ਆਪਾਂ ਚੱਲੇ ਆ ਲੰਗਰ ਛਕਣ। ਚਲੋ ਰੈਡੀ ਹੋ ਜਾਓ।
ਮੇਰੇ ਨਾਲ ਆ ਜਾ ਨੀ।
ਲਓ ਜੀ, ਸਾਰੇ ਜਣੇ ਲੰਗਰ ਛਕਣ ਚੱਲੇ ਆ, ਸਾਰੇ ਰੈਡੀ ਹੋ ਗਏ। ਦੇਖੋ ਬੂਟ ਸ਼ੂਟ ਪਾ ਰਹੇ ਆ।
ਮੇਰੇ ਸ਼ੋਲ ਚੱਕ ਕੇ ਲਿਆਈ ਇੱਥੋਂ।
ਆ ਮੋਟੇ ਬਾਈ, ਲੰਗਰ ਛਕਣ ਚੱਲ ਗਏ।
ਲੰਗਰ ਚ ਚੱਲਦੇ ਸਾਰੇ, ਆ ਜਾਓ।
ਜੀ ਹੁਣ ਆਪਾਂ ਲੰਗਰ ਛਕਣ ਚੱਲੇ ਆ ਤੇ ਸਾਰੇ ਪੰਚਾਇਤ ਪਿੱਛੇ ਆ ਰਹੀ ਆ। ਚੱਲ ਮੰਮਾ ਚੱਲੀਏ, ਆ ਜਾ।
ਚਲੋ ਜੀ, ਹੁਣ ਆਪਾਂ ਚੱਲੇ ਆ। ਮੀਂਹ ਦਾ ਕਾਰਨ ਬਹੁਤ ਖਰਾਬ ਹੋਇਆ ਪਿਆ। ਸ਼ੁਕਰ ਆਪਾਂ ਨੂੰ ਇੱਕ ਕਮਰਾ ਹੀ ਮਿਲ ਗਿਆ। ਆਰਾਮ ਨਾਲ ਆ ਜਾ, ਪੈਰ ਨਾ ਤੜਕ ਦੇ। ਮੇਰਾ ਗੋਲਾ ਭਰਾ ਮੈਂ Sonu Kaur ਤੁਹਾਡੇ।
ਹਾਂ, ਤੇ ਮੇਰੀ ਵੀ ਇੰਸਟਾਗ੍ਰਾਮ ਤੇ ਆਈਡੀ ਆ, ਉਹਨੂੰ ਫੋਲੋ ਕਰੋ ਜਾ ਕੇ, ਹਰਪ੍ਰੀਤ ਸਿੰਘ PB03 ਨੂੰ।
ਬ੍ਰਦਰ, ਹੁਣ ਆਪਾਂ ਕਿੱਥੇ ਚੱਲੇ ਓਏ?
ਹੈਂ?
ਹੁਣ ਆਪਾਂ ਲੰਗਰ ਖਾਣ ਚੱਲੇ।
ਹੂੰ।
ਠੰਡ ਬਹੁਤ ਆ, ਮੀਂਹ ਪੈ ਗਿਆ ਲੱਗਦਾ ਹਨਾ।
ਹਾਂ।
ਲਓ ਜੀ, ਅਸੀਂ ਆ ਗਏ ਲੰਗਰ ਸੇਵਾ ਚ। ਫੜ ਫੜ ਫੜਾ। ਚਲੋ ਜੀ, ਹੁਣ ਆਪਾਂ ਲੰਗਰ ਖਾਣ ਚੱਲੇ। ਲਓ ਜੀ, ਆਪਾਂ ਪ੍ਰਸ਼ਾਦਾ ਛਕ ਲਿਆ, ਹੁਣ ਆਪਾਂ ਚੱਲੇ ਆ ਬਾਜ਼ਾਰ ਘੁੰਮਣ।
ਬਾਜ਼ਾਰ ਘੁੰਮਣ ਪਹਿਲਾਂ ਉੱਪਰ ਚੱਲਦੇ ਆ।
ਠੀਕ ਆ, ਚਲੋ। ਪੀਣ ਲੱਗੇ ਚਾਹ ਸਾਰੇ ਜਣੇ। ਅਸੀਂ ਤਿੰਨ ਕੁਰਸੀਆਂ ਤੇ ਬੈਠੇ, ਇੱਕ ਪੀੜ੍ਹੀ ਤੋਂ ਅਸੀਂ ਤਿੰਨ ਜਣੇ ਬੈਠੇ ਆ। ਇੱਕ ਕੁਰਸੀ ਨਹੀਂ, ਇੱਕ ਸਵਾਰੀ ਇੱਕ ਪੀੜ੍ਹੀ। ਹੁਣ ਅਸੀਂ ਪੀਣ ਲੱਗੇ ਚਾਹ। ਠੰਡ ਬਹੁਤ ਆ ਬਾਹਰ।